ਜੇ ਕਿਸੇ ਨੂੰ ਸਭ ਤੋਂ ਗੰਦੀ ਗਾਲ ਕੱਢਣੀ ਹੋਵੇ ਤਾਂ ਉਹਨੂੰ ਇਹ ਕਿਹਾ ਜਾਂਦਾ ਉੱਥੇ ਵੀ ਤੈਨੂੰ ਤੇਰੀ ਮਾਂ ਬੋਲੀ ਵਿਸਰ ਜਾਵੇ। ਤੇ ਸਾਡੇ ਤੇ ਲਾਹਨਤ ਆ, ਅੱਜ ਸਾਡੀ ਮਾਂ ਬੋਲੀ ਦਾ ਇੰਨਾ ਨਿਘਾਰ ਹੋ ਗਿਆ ਯਾਰ ਸਾਡੇ ਹੁੰਦੇ ਆ। ਜਿਹੜੀ ਜ਼ਬਾਨ 'ਚੋਂ ਅਸੀਂ ਮਾਂ ਬੋਲਿਆ ਪਹਿਲੀ ਵਾਰੀ, ਮਾਂ ਬੰਦਾ ਪੰਜਾਬੀ 'ਚ ਬੋਲਦਾ ਨਾ, ਜੇ ਸਾਡੇ ਤੋਂ ਉਹੀ ਖੁੱਸ ਗਈ, ਸਾਡੀ ਮਾਂ ਤੋਂ ਉੱਪਰ ਤਾਂ ਕੁਛ ਨਹੀਂ ਨਾ, ਸਾਨੂੰ ਜਾਨ ਵੀ ਲਾਉਣੀ ਪਈ ਇਹਦੇ ਪਿੱਛੇ ਲਾਵਾਂਗੇ। ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹਰੇਕ ਜਗ੍ਹਾ ਕਹਿੰਦਾ ਮੈਂ ਪੰਜਾਬੀ ਭਾਸ਼ਾ ਲਾਗੂ ਕਰਤੀ, ਉਹ ਸਾਰੇ ਪੰਜਾਬ 'ਚ ਜਿਹੜਾ ਬੋਰਡ ਲੱਗਣਾ ਪੰਜਾਬੀ 'ਚ ਲੱਗਣਾ ਚਾਹੀਦਾ, ਵੀ ਹਾਂ ਨਾ ਲੱਗੂਗਾ ਚਲਾਨ ਕੱਟੂ। ਮੈਨੂੰ ਇੱਕ ਬੰਦੇ ਦਾ ਦੱਸ ਦਿਓ ਪੂਰੇ ਪੰਜਾਬ ਦੇ ਵਿੱਚ ਕਿਸੇ ਦਾ ਹਿੰਦੀ ਲਿਖਣ ਤੇ ਅੰਗਰੇਜ਼ੀ ਲਿਖਣ ਤੇ ਚਲਾਨ ਹੋਇਆ? ਤੁਸੀਂ ਹੁਣ ਸਾਨੂੰ ਇੱਕ ਡੈਡਲਾਈਨ ਦੇ ਦਿਓ, ਇੱਕ ਸਮਾਂ ਨਿਸ਼ਚਿਤ ਕਰ ਦਿਓ ਕਦੋਂ ਇਹ ਠੀਕ ਹੋਣੇ ਆ, ਨਹੀਂ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਵੱਡੀ ਕਾਲ ਦਿੱਤੀ ਜਾਊਗੀ। ਫੇਰ ਨਾ ਸਾਨੂੰ ਪ੍ਰਸ਼ਾਸਨ ਕਹੇ ਵੀ ਹਾਂ ਤੁਸੀਂ ਸਾਨੂੰ ਦੱਸਿਆ ਨਹੀਂ, ਕਾਨੂੰਨ ਹੱਥਾਂ 'ਚ ਲੈ ਲਿਆ।
ਹੁਣ ਤਾਂ ਮੈਕਡੋਨਲਡਸ ਵਾਲੇ ਵੀ ਪੰਜਾਬ ਦੇ ਵਿੱਚ ਉੱਪਰ ਮੈਕਡੋਨਲਡਸ ਪੰਜਾਬੀ ਦੇ ਵਿੱਚ ਲਿਖਦੇ ਨੇ। ਜਿਹੜੇ ਬਾਹਰਲੇ ਜਿਹੜੇ ਇੱਥੇ ਬ੍ਰਾਂਡ ਆਉਂਦੇ ਨੇ, ਭਾਵੇਂ ਉਹ ਲਿਵਾਈਸ ਹੋਵੇ, ਭਾਵੇਂ ਉਹ ਜਿਹੜਾ ਮਰਜ਼ੀ ਬ੍ਰਾਂਡ ਹੋਵੇ, ਉਹ ਵੀ ਪੰਜਾਬ ਦੇ ਵਿੱਚ ਆਪਣਾ ਸ਼ੋਰੂਮ ਖੋਲਦੇ ਆ, ਉੱਪਰ ਪੰਜਾਬੀ ਦੇ ਵਿੱਚ ਲਿਖ ਦਿੰਦੇ ਆ। ਤੇ ਇਹ ਕੀ ਇੱਥੇ ਚੌਂਕਾਂ ਦੇ ਵਿੱਚ ਭਾਸ਼ਾ ਨਹੀਂ ਪੰਜਾਬੀ ਲਿਖੀ ਜਾ ਰਹੀ? ਜੇ ਲਿਖੀ ਜਾ ਰਹੀ ਆ ਤਾਂ ਸਿਰਫ ਲੱਲਾ ਸ਼ਬਦ ਲਿਖਿਆ ਜਾ ਰਿਹਾ।
ਖੂਹ ਫੁਲਕਾਰੀ ਸੱਤ ਕਬੱਡੀ ਤੀਆਂ ਚੌਂਕੇ ਚੁੱਲ੍ਹੇ, ਨਾਨਕ ਪੀਲੂ ਫਸਲ ਦਮੋਦਰ ਵਾਰਸ ਹਾਕਮ ਬੁੱਲੇ। ਰੋਜੀ ਰੋਟੀ ਖਾਤਰ ਜਿੱਥੇ ਜਾਣਾ ਬੇਸ਼ੱਕ ਜਾਵਣ, ਪਰ ਕੋਈ ਵੀ ਪੰਜਾਬੀ ਆਪਣੀ ਮਾਂ ਬੋਲੀ ਨੂੰ ਨਾ ਭੁੱਲੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਿਹਾ ਭਾਰਤ ਨਗਰ ਚੌਂਕ ਦੀਆਂ। ਪਹਿਲਾਂ ਵੀ ਤੁਸੀਂ ਇਹ ਤਸਵੀਰਾਂ ਦੇਖੀਆਂ ਹੋਣਗੀਆਂ, ਸ਼ਾਇਦ ਤੁਹਾਨੂੰ ਪਤਾ ਲੱਗਦਾ ਹੋਏਗਾ ਵੀ ਇਹ ਮਸਲਾ ਸੁਲਝ ਗਿਆ ਹੋਇਆ। ਆ ਦੇਖ ਸਕਦੇ ਹੋ ਤਸਵੀਰ, ਇੱਥੇ ਲੁਧਿਆਣਾ ਲਿਖਿਆ ਗਿਆ, ਇੱਥੇ ਹਿੰਦੀ ਦੇ ਵਿੱਚ ਵੀ ਲਿਖਿਆ ਗਿਆ, ਇੰਗਲਿਸ਼ ਦੇ ਵਿੱਚ ਵੀ ਲਿਖਿਆ ਗਿਆ, ਉੱਥੇ ਬਿਲਕੁਲ ਸਹੀ ਲਿਖਿਆ ਗਿਆ, ਪਰ ਇੱਥੇ ਦੇਖ ਸਕਦੇ ਹੋ ਦਿਲ ਸੇ ਲੁਧਿਆਣਾ ਲੱਲਾ ਤੁਹਾਨੂੰ ਨਜ਼ਰ ਆ ਰਿਹਾ। ਉਸ ਤੋਂ ਬਾਅਦ ਸਾਰੇ ਜਿਹੜੇ ਸ਼ਬਦ ਨੇ ਉਹ ਅੰਗਰੇਜ਼ੀ ਦੇ ਵਿੱਚ ਨੇ। ਸ਼ਾਇਦ ਤੁਹਾਡੇ ਲਈ ਇਹ ਮਸਲਾ ਜ਼ਿਆਦਾ ਵੱਡਾ ਨਾ ਹੋਵੇ, ਪਰ ਇਹ ਸਾਡੇ ਲਈ ਬਹੁਤ ਵੱਡਾ, ਤਾਂ ਅਸੀਂ ਚੱਕਿਆ ਵੀ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਹੀ ਪੰਜਾਬੀ ਦੇ ਵਿੱਚ ਲਿਖਿਆ ਨਹੀਂ ਜਾ ਰਿਹਾ ਤੇ ਲਿਖਿਆ ਜਾ ਰਿਹਾ ਇਸ ਤਰੀਕੇ ਨਾਲ ਲਿਖਿਆ ਜਾ ਰਿਹਾ। ਭਾਰਤ ਨਗਰ ਚੌਂਕ ਮੇਨ ਚੌਂਕ ਦੇ ਵਿੱਚ ਇਸ ਤਰੀਕੇ ਨਾਲ ਲਿਖਿਆ ਜਾ ਰਿਹਾ। ਬਾਈ ਨਾਲ ਗੱਲਬਾਤ ਕਰਦੇ ਆ। ਬਾਈ, ਇਹ ਮਸਲਾ ਬੜੇ ਲੋਕਾਂ ਨੇ ਚੱਕਿਆ। ਜੇ ਆਪਾਂ ਗੱਲ ਕਰਦੇ ਹਾਂ ਕਾਲੇ ਪਾਣੀ ਮੋਰਚੇ ਨੂੰ ਲੈ ਕੇ ਜਿਹੜੀ ਸਾਰੀ ਮੁਹਿੰਮ ਚੱਲਦੀ ਹੈ, ਉਹ ਸਾਰੀ ਟੀਮ ਨੇ ਆ ਕੇ ਇਹ ਮਸਲਾ ਚੱਕਿਆ। ਉਹਨਾਂ ਨੇ ਜਿਹੜਾ ਇਹ ਮਸਲਾ ਜ਼ਰੂਰ ਕਈ ਲੀਡਰਾਂ ਤੱਕ ਪਹੁੰਚਾਇਆ, ਪਰ ਅਸਲ 'ਚ ਸੋਲਵ ਕਿਉਂ ਨਹੀਂ ਹੋ ਪਾ ਰਿਹਾ?
ਬਾਈ ਆਪਾਂ ਦੇਖੀਏ ਪਿਛਲੇ ਲੰਬੇ ਸਮੇਂ ਤੋਂ ਸਾਡੀ ਜਿਹੜੀ ਪੰਜਾਬ ਦੀ ਤਰਾਸਦੀ ਆ, ਪਹਿਲਾਂ ਤਾਂ ਜਦੋਂ ਪੰਜਾਬ ਪੁਨਰਗਠਨ ਐਕਟ ਬਣਿਆ, ਪੰਜਾਬੀ ਸੂਬਾ ਲੈਣਾ ਪਿਆ ਸਾਨੂੰ, ਉਦੋਂ ਸਾਡੇ ਲੱਖਾਂ ਨੌਜਵਾਨਾਂ ਦੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ। ਸੋ ਜਿਹੜਾ ਮੁੱਢ ਕਦੀਮ ਤੋਂ ਪੰਜਾਬ ਨਾਲ ਜਿਹੜੀ ਇਹ ਵਿਤਕਰੇ ਵਾਲੀ ਭਾਵਨਾ ਵਾ, ਇਹ ਲੰਬੇ ਅਰਸੇ ਤੋਂ ਹੋਈ ਜਾ ਰਹੀ ਆ, ਜਿਹਦਾ ਰਿਜ਼ਲਟ ਕੀ ਆ ਤੁਸੀਂ ਦੇਖ ਸਕਦੇ ਹੋ। ਇਸ ਤੋਂ ਛੇ ਮਹੀਨੇ ਪਹਿਲਾਂ ਪ੍ਰਤਾਪ ਚੌਂਕ, ਉਹ ਵੀ ਲੁਧਿਆਣੇ ਦਾ ਜਿਹੜਾ ਵੱਡਾ ਚੌਂਕ ਆ, ਉੱਥੇ ਵੀ ਇੱਕ ਨਿੱਜੀ ਜਿਹੜੀ ਆ ਕੰਪਨੀ ਵੱਲੋਂ ਜਿਹੜਾ ਵਾ ਸਾਰਾ ਹਿੰਦੀਕਰਨ ਕਰਤਾ ਬੋਰਡਾਂ ਦਾ।
ਉਦੋਂ ਵੀ ਆਪਾਂ ਆਵਾਜ਼ ਉਠਾਈ ਤੇ ਉਹਨੂੰ ਜਿਹੜਾ ਵਾ ਮਸਲੇ ਨੂੰ ਸੁਲਝਾਇਆ ਗਿਆ। ਉਦੋਂ ਜਿਹੜਾ ਉਹ ਮਸਲਾ ਵਾ ਲੁਧਿਆਣੇ ਦੇ ਸਾਰੇ ਐਮਐਲਏਆਂ ਕੋ, ਮੈਡਮ ਮੇਅਰ ਕੋਲੇ, ਲੁਧਿਆਣੇ ਦੀ ਜਿਹੜੀ ਭੈਣ ਸਾਡੀ ਮੇਅਰ ਆ ਉਹਦੇ ਕੋਲ ਗਿਆ ਤੇ ਉਹ ਮਸਲਾ ਸੁਲਝਾਇਆ ਗਿਆ। ਹੁਣ ਮੈਨੂੰ ਇੱਕ ਗੱਲ ਦੱਸੋ ਤੁਸੀਂ, ਆਪਾਂ ਕਿਤੇ ਇੱਕ ਇੱਟ ਵੀ ਲਾਉਣੀ ਆ ਸਰਕਾਰੀ ਜਗ੍ਹਾ ਤੇ, ਉਹਦੀ ਕੋਈ ਆਪਾਂ ਨੂੰ ਜਿਹੜੀ ਆ ਮਨਜ਼ੂਰੀ ਨਹੀਂ ਲੈਣੀ ਪੈਂਦੀ? ਭਾਸ਼ਾ ਵਿਭਾਗ ਤੋਂ ਆਪਾਂ ਨੂੰ ਪੁੱਛਣਾ ਨਹੀਂ ਪੈਂਦਾ? ਉਸ ਜਿਹੜੀ ਸੂਬੇ ਦੀ ਆਪਾਂ ਕਿਹੜੀ ਲੈਂਗੁਏਜ, ਕਿਹੜੀ ਉੱਥੇ ਭਾਸ਼ਾ, ਉਸ 'ਚ ਆਪਾਂ ਨੂੰ ਲਿਖਣਾ ਨਹੀਂ ਪੈਂਦਾ? ਏਡੇ ਏਡੇ ਜਿਹੜੇ ਬੋਰਡ ਨੇ, ਹਾਥੀਆਂ ਜਿੱਡੇ ਜਿਹੜੇ ਬੋਰਡ ਜਿਹੜੇ ਇਸ ਕੰਪਨੀ ਵੱਲੋਂ ਹਿੰਦੀ ਵਿੱਚ ਲਾਏ ਗਏ ਆ, ਤੇ ਹੁਣ ਸਾਡਾ ਭਾਸ਼ਾ ਵਿਭਾਗ ਕਿੱਥੇ ਬੈਠਾ ਸੀ? ਮਾਣਯੋਗ ਜਿਹੜੀ ਭੈਣ ਆ ਮੇਅਰ ਸਾਡੀ, ਮੇਰੀ ਦੋ ਵਾਰੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਆ ਦੀਵਾਲੀ ਤੋਂ ਪਹਿਲਾਂ, ਕਹਿੰਦੇ ਵੀਰੇ ਹਫ਼ਤੇ ਬਾਅਦ ਇਹ ਜਿਹੜਾ ਸਹੀ ਹੋ ਜਾਊਗਾ, ਤੁਹਾਨੂੰ ਦੁਬਾਰਾ ਫੋਨ ਕਰਨ ਦੀ ਲੋੜ ਨਹੀਂ ਪੈਂਦੀ। ਪਰਸੋਂ ਮੈਂ ਭੈਣ ਨੂੰ ਫੋਨ ਲਾਇਆ, ਵੀਰੇ ਮੈਂ ਕਿਹਾ ਹੋਇਆ ਜੀ, ਬਸ ਦੋ ਦਿਨ ਦਾ ਟਾਈਮ ਦੇ ਦਿਓ। ਫਿਰ ਤੁਸੀਂ ਸਾਨੂੰ ਕਹਿੰਦੇ ਹੋ ਵੀ ਅਸੀਂ ਜਿਹੜਾ ਵਾ ਕਾਨੂੰਨ ਦੀ ਵਿਵਸਥਾ ਜਿਹੜੀ ਧਰਨੇ ਲਾਉਂਦੇ ਆ, ਹਮੇਸ਼ਾ ਹੀ ਕ੍ਰਿਟਿਸਿਜ਼ਮ ਕਰਦੇ ਆ ਸਰਕਾਰ ਦਾ। ਹੁਣ ਪਿਛਲੇ ਡੇਢ ਮਹੀਨੇ ਤੋਂ ਤਕਰੀਬਨ ਸਾਰੇ ਜਿੰਨੇ ਸੋਸ਼ਲ ਐਕਟਿਵਿਸਟ ਨੇ ਉਹ ਇੱਥੇ ਆ ਕੇ ਗਲਾ ਪਾੜ ਪਾੜ ਥੱਕ ਗਏ ਵੀ ਸਾਡੀ ਮਾਂ ਬੋਲੀ ਜਿਹੜਾ ਸਭ ਤੋਂ ਵੱਡਾ ਜਿਹੜਾ ਚੌਂਕ ਆ ਸਾਡੇ ਲੁਧਿਆਣੇ ਦਾ, ਉਹਦੇ ਵਿੱਚ ਤਾਂ ਕਮ ਸੇ ਕਮ ਜਿਹੜੇ ਬੋਰਡ ਨੇ ਉਹ ਤਾਂ ਮਾਂ ਬੋਲੀ ਤੇ ਲਾ ਦਿਓ। ਇੱਥੇ ਵੀ ਸਾਨੂੰ ਯਮੁਨਾ ਪਾਰ ਦੀ ਜਿਹੜੀ ਭਾਸ਼ਾ ਹਰੇਕ ਜਗ੍ਹਾ ਲਿਖੀ ਆ, ਇਹ ਕੋਝਾ ਮਜ਼ਾਕ ਆ ਸਾਡੀ ਉਸ ਭਾਸ਼ਾ ਨਾਲ ਜਿਹਦਾ ਵੱਡਾ ਇਤਿਹਾਸ ਆ। ਬਹੁਤ ਘੱਟ ਭਾਸ਼ਾਵਾਂ ਨੇ ਜਿਨ੍ਹਾਂ ਨੂੰ ਦੋ ਲਿਪੀਆਂ ਦੇ ਵਿੱਚ ਜਿਹੜਾ ਵਾ ਲਿਖਿਆ ਗਿਆ ਵਾ। ਦੋ ਲਿਪੀਆਂ ਕਿਹੜੀਆਂ ਕਿਹੜੀਆਂ? ਸ਼ਾਹਮੁਖੀ ਤੇ ਗੁਰਮੁਖੀ ਲਿਪੀ। ਹਾਂ, ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਪੈਂਤੀ ਲਿਖੀ ਆ, ਉਹਨਾਂ ਦਾ ਵਿਸ਼ਲੇਸ਼ਣ ਕੀਤਾ ਵਾ, ਤੇ ਆ ਕੋਝਾ ਮਜ਼ਾਕ ਨਹੀਂਗਾ, ਲੱਲਾ ਕੱਲਾ ਲਿਖ ਕੇ ਨਾਲ ਤੁਸੀਂ ਸਾਰਾ ਕੁਝ ਹਿੰਦੀ 'ਚ ਲਿਖਿਆ, ਉੱਪਰ ਲਿਖਿਆ ਸੇ, ਨਾਲ ਪਹਿਲਾਂ ਸੇ ਲਿਖਿਆ, ਫਿਰ ਉਸ ਤੋਂ ਬਾਅਦ ਇੰਗਲਿਸ਼ 'ਚ।
ਇੰਗਲਿਸ਼ ਇੰਗਲਿਸ਼ ਲਿਖਿਆ
ਇਹ ਕੋਝਾ ਮਜ਼ਾਕ ਗੁਰੂ ਅਮਰਦਾਸ ਮਹਾਰਾਜ ਦੀ ਬਣਾਈ ਹੋਈ ਭਾਸ਼ਾ ਨਾਲ ਨਹੀਂਗਾ ਕੀ ਇੱਥੇ ਇਹਨਾਂ ਲੋਕਾਂ ਦੇ ਪਰਚਾ ਨਹੀਂ ਦਰਜ ਹੋਣਾ ਚਾਹੀਦਾ? ਸੋ ਕਿਤੇ ਨਾ ਕਿਤੇ ਜਿਹੜਾ ਪੰਜਾਬੀ ਭਾਸ਼ਾ ਨਾਲ ਵੱਡਾ ਵਿਤਕਰਾ ਜਿਹੜਾ ਵਾ ਇੱਥੇ ਵੀ ਦੇਖਣ ਨੂੰ ਮਿਲਿਆ ਕੁਬਰ ਬਾਈ।
ਨਹੀਂ ਨਹੀਂ, ਇਹ ਹੱਲ ਕਿਉਂ ਨਹੀਂ ਹੋ ਰਿਹਾ ਇਸ ਦਾ? ਤੁਸੀਂ ਵੀ ਤੁਸੀਂ ਵੀ ਰੋਲਾ ਪਾ ਰਿਹਾ, ਇਸ ਤੋਂ ਬਾਅਦ ਬੜਿਆਂ ਨੇ ਰੋਲਾ ਪਾ ਰਿਹਾ, ਹੱਲ ਕਿਉਂ ਨਹੀਂ ਹੋ ਪਾ ਰਿਹਾ? ਇਹ ਛੋਟੀ ਜਿਹੀ ਗੱਲ ਨਹੀਂ ਹੈ, ਬੜੀ ਵੱਡੀ ਗੱਲ ਹੈ। ਲੱਗਦਾ ਇਹਨੂੰ ਮਾਈਨਰ ਸਮਝਿਆ ਜਾ ਰਿਹਾ ਜਾਂ ਲੁਧਿਆਣੇ ਦੇ ਲੋਕ ਸ਼ਾਇਦ ਧਿਆਨ ਹੀ ਨਹੀਂ ਦਿੰਦੇ।
ਹਾਲਤ ਤਾਂ ਬਾਈ ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇ, ਜਦੋਂ ਆਪਾਂ ਅੰਦੋਲਨ ਕਰਕੇ ਆਏ ਆ ਉਦੋਂ ਵੀ ਸਾਨੂੰ ਸੰਘਰਸ਼ ਕਰਨਾ ਪਿਆ ਨਾ। ਹੁਣ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਲਈ ਵੀ ਸਾਨੂੰ ਜਿਹੜਾ ਵਾ ਉਹ ਸੜਕਾਂ ਤੇ ਉਤਰਨਾ ਪੈ ਰਿਹਾ। ਇੱਕ ਪਾਸੇ ਤਾਂ ਪੰਜਾਬ ਦਾ ਸੀਐਮ ਆ, ਉਹ ਇਹ ਕਹਿੰਦਾ ਪੰਜਾਬ ਦੇ ਵਿੱਚ ਸਾਨੂੰ ਪੰਜਾਬੀ ਲਾਗੂ ਕਰਨੀ ਪੈ ਰਹੀ ਆ ਵੀ ਸਾਡੀ ਤਰਾਸਦੀ ਆ। ਪੰਜਾਬ ਦੇ ਸਕੂਲਾਂ ਦੇ ਵਿੱਚ ਜਿਹੜਾ ਸਾਰਾ ਕੁਝ ਹਿੰਦੀ 'ਚ ਪੜ੍ਹਾਇਆ ਜਾ ਰਿਹਾ ਬੱਚਿਆਂ ਨੂੰ, ਤੇ ਇੱਥੇ ਸਾਨੂੰ ਸੋਚਣਾ ਪਊਗਾ ਵੀ ਕਿਤੇ ਨਾ ਕਿਤੇ ਇਹ ਜਿਹੜਾ ਵਿਤਕਰਾ ਹੋ ਰਿਹਾ ਵਾ, ਇਹਦੇ ਪਿੱਛੇ ਜਿਹੜੀਆਂ ਡੂੰਘੀਆਂ ਸਾਜ਼ਿਸ਼ਾਂ ਕੀ ਆ।
ਇੱਕ ਇਹ ਵੀ ਗੱਲ ਹੈ ਵੀ ਇੱਥੇ ਬੋਰਡ ਤੇ ਤੱਕ ਪੰਜਾਬੀ ਗਲਤ ਲਿਖੀ ਹੁੰਦੀ ਹੈ ਲੁਧਿਆਣੇ ਦੇ ਵਿੱਚ। ਇੱਥੇ ਤੁਸੀਂ ਜਦੋਂ ਐਲੀਵੇਟਡ ਰੋਡ ਚੜ੍ਹਦੇ ਹੋ ਤਾਂ ਉੱਥੇ ਮਿੰਨੀ ਸਕੱਤਰੇਤ ਦੀ ਬਜਾਏ ਮੁੰਨੀ ਸਕੱਤਰੇਤ ਲਿਖਿਆ ਆਇਆ। ਉਹ ਭਾਸ਼ਾ ਅਜੇ ਤੱਕ ਸਹੀ ਨਹੀਂ ਹੋਈ, ਦੋ ਸਾਲ ਉਹਨੂੰ ਹੋ ਗਏ ਤੇ ਇਹਨੂੰ ਵੀ ਲੱਗਦਾ ਦੋ ਤਿੰਨ ਸਾਲ ਲੱਗਣਗੇ।
ਦੇਖੋ ਬਾਈ, ਖੂਹ ਫੁਲਕਾਰੀ ਸੱਥ ਕਬੱਡੀ ਤੀਆਂ ਚੌਂਕੇ ਚੁੱਲ੍ਹੇ, ਨਾਨਕ ਪੀਲੂ ਫਜ਼ਲ ਦਮੋਦਰ ਵਾਰਸ ਹਾਕਮ ਬੁੱਲੇ। ਜਿਨ੍ਹਾਂ ਲੋਕਾਂ ਦਾ ਮੈਂ ਨਾਂ ਲਿਆ ਨਾ ਪੰਜਾਬੀ, ਉਹਨਾਂ ਸਾਰਿਆਂ ਨੂੰ ਭੁੱਲ ਗਏ। ਖੂਹ ਫੁਲਕਾਰੀ ਸੱਥ ਕਬੱਡੀ ਤੀਆਂ ਚੌਂਕੇ ਚੁੱਲ੍ਹੇ, ਨਾਨਕ ਪੀਲੂ ਫਜ਼ਲ ਦਮੋਦਰ ਵਾਰਸ ਹਾਕਮ ਬੁੱਲੇ। ਰੋਜੀ ਰੋਟੀ ਖਾਤਰ ਜਿੱਥੇ ਜਾਣਾ ਬੇਸ਼ੱਕ ਜਾਵਣ, ਪਰ ਕੋਈ ਵੀ ਪੰਜਾਬੀ ਆਪਣੀ ਮਾਂ ਬੋਲੀ ਨੂੰ ਨਾ ਭੁੱਲੇ। ਅਸਲ ਦੇ ਵਿੱਚ ਆਪਾਂ ਲੋਕ ਆ ਜਿਹੜੀ ਆਪਣੀ ਮਾਂ ਬੋਲੀ ਨੂੰ ਤਨੋਂ ਮਨੋਂ ਵਿਸਾਰ ਚੁੱਕੇ ਆ। ਸਾਡੇ ਲਈ ਮਹਿਜ ਇਹ ਇੱਕ ਸੋਰਸ ਆ ਗੱਲਬਾਤ ਕਰਨ ਦਾ, ਪਰ ਨਹੀਂ, ਇੱਥੇ ਮੈਂ ਕਹਿਣਾ ਚਾਹੁੰਦਾ ਵਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਰਚਨਾ ਜਿਹੜੀ ਆ ਗੁਰਮੁਖੀ ਦੇ ਵਿੱਚ ਹੋਈ ਆ, ਜਦੋਂ ਤੱਕ ਸਾਡੇ ਜ਼ਿਹਨ ਦੇ ਵਿੱਚ ਇਹ ਚੀਜ਼ਾਂ ਨਹੀਂ ਆਉਂਦੀਆਂ, ਜੇ ਸਾਡੀ ਭਾਸ਼ਾ ਮਰ ਗਈ ਸਾਡਾ ਬਚਣਾ ਕੀ ਆ? ਤੁਸੀਂ ਕਿਤਾਬ ਪੜ੍ਹੀ ਮੇਰਾ ਦਾਗਿਸਤਾਨ, ਤੁਸੀਂ ਕਿਤਾਬ ਪੜ੍ਹਿਓ ਮੇਰਾ ਦਾਗਿਸਤਾਨ, ਉਹਦੇ ਵਿੱਚ ਰਸੂਲ ਹਮਜ਼ਾਤੋਵ ਨੇ ਲਿਖਿਆ ਜੇ ਕਿਸੇ ਨੂੰ ਸਭ ਤੋਂ ਗੰਦੀ ਗਾਲ ਕੱਢਣੀ ਹੋਵੇ ਤਾਂ ਉਹਨੂੰ ਇਹ ਕਿਹਾ ਜਾਂਦਾ ਉੱਥੇ ਵੀ ਤੈਨੂੰ ਤੇਰੀ ਮਾਂ ਬੋਲੀ ਵਿਸਰ ਜਾਵੇ। ਤੇ ਸਾਡੇ ਤੇ ਲਾਹਨਤ ਆ, ਅੱਜ ਸਾਡੀ ਮਾਂ ਬੋਲੀ ਦਾ ਇੰਨਾ ਨਿਘਾਰ ਹੋ ਗਿਆ ਯਾਰ। ਸਾਡੇ ਹੁੰਦੇ ਆ, ਪੰਜਾਬੀਆਂ ਦੇ ਹੁੰਦੇ ਆ, ਚੌਦਾਂ ਕਰੋੜ ਲੋਕ ਨੇ ਵਿਸ਼ਵ ਭਰ ਦੇ ਵਿੱਚ ਜਿਹੜੇ ਪੰਜਾਬੀ ਮਾਂ ਬੋਲੀ ਬੋਲਦੇ ਆ, ਤੇ ਸਾਡਾ ਇਹ ਪੰਜਾਬ ਜਿਹੜਾ ਪੰਜ ਆਬਾਂ ਨੂੰ ਮਿਲਾ ਕੇ ਬਣਿਆ ਸੀ, ਇੱਥੇ ਸਾਡੀ ਮਾਂ ਬੋਲੀ ਦੀ ਇਹੀ ਜਿਹੀ ਦੁਰਦਸ਼ਾ।
ਤੇ ਕੋਈ ਬੋਲਦਾ ਕਿਉਂ ਨਹੀਂ? ਸਿਰਫ ਉਹੀ ਲੋਕ ਕਿਉਂ ਦਿਖਦੇ ਨੇ ਜਿਹੜੇ ਹਰ ਮਸਲੇ ਤੇ ਗੱਲ ਕਰਦੇ ਆ? ਲੁਧਿਆਣੇ ਦੇ ਲੋਕਲ ਲੋਕ ਕਿਉਂ ਨਹੀਂ ਬੋਲਦੇ?
ਬਾਈ ਅਵੇਸਲੇ ਹੋ ਗਏ ਆਪਾਂ। ਸਾਨੂੰ ਆਰਥਿਕ ਤੌਰ ਤੇ ਸਰਕਾਰਾਂ ਨੇ ਇੰਨਾ ਕੁ ਮਜਬੂਰ ਕਰ ਦਿੱਤਾ ਗਿਆ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਆ, ਰੋਜੀ ਰੋਟੀ ਨਹੀਂ ਜੁੜਦੀ ਲੋਕਾਂ ਨੂੰ, ਉਹ ਕਿਉਂ ਬੋਲਣਗੇ? ਸੋ ਕਿਤੇ ਨਾ ਕਿਤੇ ਓਵੇਸਲਾ ਪਾਣਾ ਨਾਲ ਜਿਹੜੀ ਆਰਥਿਕ ਕਮਜ਼ੋਰੀ ਆ ਲੋਕਾਂ ਦੀ, ਉਹ ਇਹਦਾ ਕਾਰਨ ਆ ਵੱਡੀ ਬਈ।
ਬਾਈ ਜੀ, ਕੀ ਦੇਖਦੇ ਹੋ ਵੀ ਇਹ ਤੁਹਾਨੂੰ ਨਹੀਂ ਲੱਗਦਾ ਕੋਈ ਸ਼ਰਾਰਤ ਹੋਈ ਹੈ ਵੀ ਲੁਧਿਆਣਾ ਉੱਥੇ ਲਿਖਿਆ ਗਿਆ ਹਿੰਦੀ ਦੇ ਵਿੱਚ, ਉਹ ਪੂਰਾ ਸਹੀ ਲਿਖਿਆ ਜਾਂਦਾ, ਸਪੈਲਿੰਗ ਪੂਰੇ ਸਹੀ ਲਿਖੀ ਜਾਂਦੇ ਆ, ਪੂਰਾ ਸਜਾ ਕੇ ਲਿਖਿਆ ਜਾਂਦਾ ਹੈ ਸੋਹਣਾ ਕਰਕੇ ਲਾਈਟਾਂ ਲਗਾ ਕੇ। ਇੱਥੇ ਲਿਖਿਆ ਜਾਂਦਾ ਇੰਗਲਿਸ਼ 'ਚ, ਐ ਪੂਰੀਆਂ ਲਾਈਟਾਂ ਲਗਾ ਕੇ ਸਜਾ ਕੇ, ਤੇ ਇੱਥੇ ਕੀ ਹੋ ਗਿਆ? ਇੱਥੇ ਇਹਨਾਂ ਕੋਲ ਡਿਜ਼ਾਈਨਰ ਮੁੱਕ ਗਏ ਇਹਦੇ, ਇੱਥੇ ਇਹਨਾਂ ਕੋਲ ਪੰਜਾਬੀ ਬੋਲੀ ਵਾਲੇ ਜਿਹੜੇ ਆ, ਮੈਂ ਕਹਿੰਦਾ ਵੀ ਪੰਜਵੀਂ ਕਲਾਸ ਦੇ ਬੱਚੇ ਨੂੰ ਲੁਧਿਆਣਾ ਤੱਕ ਲਿਖਣਾ ਆਉਂਦਾ।
ਬਾਈ ਇੱਕ ਪਾਸੇ ਤਾਂ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹਰੇਕ ਜਗ੍ਹਾ ਕਹਿੰਦਾ ਮੈਂ ਪੰਜਾਬੀ ਭਾਸ਼ਾ ਲਾਗੂ ਕਰਤੀ, ਉਹ ਸਾਰੇ ਪੰਜਾਬ ਜਿਹੜਾ ਬੋਰਡ ਲੱਗਣਾ ਪੰਜਾਬੀ 'ਚ ਲੱਗਣਾ ਚਾਹੀਦਾ, ਵੀ ਹਾਂ ਨਾ ਲੱਗੂਗਾ ਚਲਾਨ ਕੱਟੂ।
ਪੰਜਾਬੀ ਲੱਗਣਾ ਚਾਹੀਦਾ।
ਮੈਨੂੰ ਇੱਕ ਬੰਦੇ ਦਾ ਦੱਸ ਦਿਓ ਪੂਰੇ ਪੰਜਾਬ ਦੇ ਵਿੱਚ ਕਿਸੇ ਦਾ ਹਿੰਦੀ ਲਿਖਣ ਤੇ ਅੰਗਰੇਜ਼ੀ ਲਿਖਣ ਤੇ ਚਲਾਨ ਹੋਇਆ? ਸਿਰਫ ਜਿਹੜੀ ਇਤਿਹਾਸ ਇਤਿਹਾਸ ਜਿਹੜੇ ਲਿਖਣਾ ਬਸ ਇਸ਼ਤਿਹਾਰ ਹੀ ਦੇਣੇ ਹਰੇਕ ਚੀਜ਼ ਦੇ, ਕਿਸੇ ਵੀ ਚੀਜ਼ ਦੀ ਜਿਹੜੀ ਆ ਉਹ ਇੰਪਲੀਮੈਂਟੇਸ਼ਨ ਨਹੀਂ ਹੈਗੀ, ਉਹਨੂੰ ਲਾਗੂ ਨਹੀਂ ਕੀਤਾ ਜਾਂਦਾ। ਮਹਿਜ਼ ਇਸ਼ਤਿਹਾਰਾਂ ਤੇ ਜਿਹੜੀ ਆ ਉਹ ਆਪਣੀ ਫੋਕੀ ਸ਼ੋਹਰਤ ਲਈ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਵੀ ਕੀਤਾ ਜਾਂਦਾ। ਹੁਣ ਇਹੀ ਚੀਜ਼ ਨੂੰ ਜੇ ਬੋਰਡ ਲਾਉਣੇ ਹੁੰਦੇ ਪ੍ਰੋਪਰ, ਜੇ ਇਹਦੀ ਸਹੀ ਤਰੀਕੇ ਇਹਦੀ ਮਨਜ਼ੂਰੀ ਲਈ ਗਈ ਹੁੰਦੀ, ਪੰਜਾਬੀ ਜਿਹੜੀ ਭਾਸ਼ਾ ਦਾ ਡਿਪਾਰਟਮੈਂਟ ਆ, ਵਿਭਾਗ ਆ, ਉਹ ਤੋਂ ਮਨਜ਼ੂਰੀ ਲਈ ਹੁੰਦੀ, ਉਹ ਕਿੱਥੇ ਸੁੱਤੇ ਪਏ ਨੇ ਅੱਜ ਲੋਕ ਉਹ? ਇਹ ਸਾਰੀਆਂ ਚੀਜ਼ਾਂ ਦੀ ਆਪਾਂ ਨੂੰ ਝਾਤ ਮਾਰਨ ਦੀ ਲੋੜ ਆ। ਇਹ ਵੱਡਾ ਨੁਕਸਾਨ ਆ ਜਿਹੜਾ ਪੰਜਾਬੀ ਆਪਣੇ ਪੈਰਾਂ ਦੇ ਉੱਤੇ ਆਪ ਕੁਹਾੜੀ ਮਾਰਦੇ ਆ। ਦੇਖੋ ਤੁਸੀਂ, ਹਜ਼ਾਰਾਂ ਲੋਕ ਇੱਥੋਂ ਲੰਘ ਰਹੇ ਨੇ, ਲੋਕ ਸੈਲਫੀਆਂ ਲੈ ਲੈ ਲੰਘ ਰਹੇ ਨੇ। ਉਹ ਕਮਲਿਓ, ਤੁਹਾਡੀ ਮਾਂ ਬੋਲੀ, ਤੁਹਾਡਾ ਸਾਰਾ ਇਤਿਹਾਸ ਜਿਹੜਾ ਉਹ ਮਾਰਨ ਤੇ ਲੱਗੇ ਹੋਏ ਨੇ ਤੇ ਆਪਾਂ ਇਹਨਾਂ ਨਾਲ ਸੈਲਫੀਆਂ ਲੈ ਰਹੇ ਹਾਂ।
ਮੈਂ ਕਈ ਲੋਕਾਂ ਦੀ ਰੀਲਸ ਦੇਖੀਆਂ, ਉਹ ਕਹਿੰਦੇ ਆ ਦੇਖੋ ਜੀ ਭਾਰਤ ਨਗਰ ਚੌਂਕ ਕਿੰਨਾ ਸੋਹਣਾ ਬਣ ਗਿਆ, ਨਜ਼ਰ ਹੀ ਨਹੀਂ ਮਾਰਦੇ ਪਏ ਇੱਥੇ ਵੀ ਆਹ ਕੀ ਲਿਖਿਆ, ਪੰਜਾਬ ਮਾਂ ਬੋਲੀ ਪੰਜਾਬੀ ਦੇ ਨਾਲ ਕੀ ਹੁੰਦਾ ਪਿਆ।
ਬਾਈ ਤਰਾਸਦੀ ਆਪਣੇ ਲੋਕਾਂ ਦੇ ਵਿੱਚ ਜਿਹੜਾ ਨਿਘਾਰ ਆਇਆ ਵਾ, ਇਹ ਬਹੁਤ ਮਾੜੀ ਚੀਜ਼ ਆ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਨਹੀਂ ਰਹੂਗੀ ਤੇ ਪੰਜਾਬ ਕਿੱਥੋਂ ਰਹੂਗਾ, ਸਾਡੀ ਗੁਰਬਾਣੀ ਕਿੱਥੋਂ ਰਹੂਗੀ, ਸਾਡੇ ਬੱਚੇ ਜਿਹੜੇ ਆ ਵਿਰਾਸਤ ਨੂੰ ਕਿਵੇਂ ਸਾਂਭਣਗੇ? ਸੋ ਇਹਨਾਂ ਚੀਜ਼ਾਂ ਲਈ ਇੱਕ ਜਿਹੜਾ ਵਧੀਆ ਤਰੀਕੇ ਜਿੰਨੇ ਸੂਝਵਾਨ ਲੋਕ ਨੇ ਉਹਨਾਂ ਨੂੰ ਇਕੱਤਰਿਤ ਹੋ ਕੇ ਇਹਦੇ ਬਾਰੇ ਕੁਛ ਨਾ ਕੁਛ ਸੋਚਣਾ ਚਾਹੀਦਾ। ਹਰੇਕ ਬੰਦਾ ਆਉਂਦਾ, ਅੱਜ ਮੈਂ ਹਾਂ ਮੈਂ ਆਪਣਾ ਢੋਲ ਵਜਾ ਕੇ ਤੁਰ ਜਾਣਾ, ਪਹਿਲਾਂ ਬਾਈ ਦੂਜੇ ਜਿੰਨੇ ਵੀ ਆਏ ਨੇ ਉਹ ਆਪਣਾ ਢੋਲ ਵਜਾ ਕੇ ਤੁਰ ਗਏ। ਇਹੀ ਆਪਾਂ ਬਹਿ ਕੇ ਇਹਦੇ ਤੇ ਮੀਟਿੰਗ ਰੱਖੀ ਜਾਵੇ, ਇਹਦਾ ਕੀ ਇਹਦਾ ਹੱਲ ਕਿਵੇਂ ਕੱਢਣਾ। ਖਾਲੀ ਮਹਿਜ਼ ਬੋਲ ਕੇ ਇਹਦਾ ਹੱਲ ਨਹੀਂ ਨਿਕਲਣਾ। ਆਪਾਂ ਮੰਗਤਿਆਂ ਬਾਰੇ ਇੰਟਰਵਿਊ ਕੀਤੀ ਸੀ ਨਾਲ ਹੀ ਦੋ ਕਰਮਾਂ ਤੇ ਜਾ ਕੇ, ਹਾਲਾਂਕਿ ਉਹ ਕਿੰਨੀਆਂ ਇੰਟਰਵਿਊ ਆ ਤੁਹਾਡੇ ਚੈਨਲ ਤੇ ਜਿਹੜੀਆਂ ਡਿਲੀਟ ਕਰਾ ਦਿੱਤੀਆਂ ਗਈਆਂ।
ਉਹਦਾ ਕੋਈ ਹੱਲ ਨਿਕਲਿਆ? ਉਵੇਂ ਮੰਗਤੇ ਉਨੇ ਹੀ ਤੁਰੇ ਫਿਰਦੇ ਨੇ। ਸੋ ਕਿਤੇ ਨਾ ਕਿਤੇ ਜਿਹੜਾ ਸਾਨੂੰ ਆ
ਉਸ ਟਾਈਮ ਤਾਂ ਜਦੋਂ ਅਸੀਂ ਪੂਰਾ ਜ਼ੋਰ ਮਾਰਿਆ ਸੀ, ਉਸ ਟਾਈਮ ਤਾਂ ਲੁਧਿਆਣੇ ਮੰਗਤੇ ਜਿਹੜੇ ਦਿਖਣੇ ਬੰਦ ਹੋ ਗਏ ਸੀ ਦੋ ਦਿਨ, ਬਟ ਉਹ ਵੀ ਇਹ ਗੱਲ ਹੈ ਵੀ ਇਹਨਾਂ ਤੇ ਇੰਨਾ ਕੁ ਪ੍ਰੈਸ਼ਰ ਆ ਗਿਆ ਸੀ, ਇਹਨਾਂ ਨੂੰ ਚੱਕਣੇ ਪਏ ਸੀ ਉਸ ਸਮੇਂ।
ਦੋ ਦਿਨ ਬਸ, ਮੈਂ ਦੋ ਦਿਨ ਬਾਈ। ਉਹੀ ਆ ਨਾ, ਇੱਥੇ ਲਾਗੂ ਨਹੀਂ ਕੀਤਾ ਜਾਂਦਾ। ਰੌਲਾ ਪਾਇਆ ਜਾਂਦਾ ਸੀ, ਇਹ ਕਰਤਾ ਤੇ ਇਸ਼ਤਿਹਾਰ ਦਿੱਤੇ ਜਾਂਦੇ ਵੱਡੇ ਵੱਡੇ, ਜਦੋਂ ਲਾਗੂ ਕਰਨ ਦੀ ਵਾਰੀ ਆਉਂਦੀ ਉਦੋਂ ਅਸੀਂ ਇੰਪਲੀਮੈਂਟੇਸ਼ਨ ਤੇ ਬਿਲਕੁਲ ਜ਼ੀਰੋ ਆ। ਸੋ ਹੁਣ ਅਸੀਂ ਪ੍ਰਸ਼ਾਸਨ ਨੂੰ ਇੱਕ ਚੇਤਾਵਨੀ ਵੀ ਦੇਣਾ ਚਾਹੁੰਦੇ ਆ ਤੇ ਨਾਲ ਹਲੀਮੀ ਨਾਲ ਬੇਨਤੀ ਵੀ ਕਰਨਾ ਚਾਹੁੰਦੇ ਆ, ਤੁਸੀਂ ਹੁਣ ਸਾਨੂੰ ਇੱਕ ਡੈਡਲਾਈਨ ਦੇ ਦਿਓ, ਇੱਕ ਸਮਾਂ ਨਿਸ਼ਚਿਤ ਕਰ ਦਿਓ ਕਦੋਂ ਇਹ ਠੀਕ ਹੋਣੇ ਆ, ਨਹੀਂ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਵੱਡੀ ਕਾਲ ਦਿੱਤੀ ਜਾਊਗੀ। ਫੇਰ ਨਾ ਸਾਨੂੰ ਪ੍ਰਸ਼ਾਸਨ ਕਹੇ ਵੀ ਹਾਂ ਤੁਸੀਂ ਸਾਨੂੰ ਦੱਸਿਆ ਨਹੀਂ, ਕਾਨੂੰਨ ਹੱਥਾਂ 'ਚ ਲੈ ਲਿਆ। ਇਹ ਚੀਜ਼ ਜਿਹੜੀ ਆ ਬੜੀ ਜ਼ਰੂਰੀ ਆ, ਪ੍ਰਸ਼ਾਸਨ ਇਹਨੂੰ ਜਿੰਨੀ ਜਲਦੀ ਹੋ ਸਕਦਾ ਉਹ ਦਰੁਸਤ ਕਰਾਵੇ। ਬਾਈ
ਲੁਧਿਆਣੇ ਦੇ ਵਿੱਚ ਇਹਨੂੰ ਲੈ ਕੇ ਹੁਣ ਧਰਨਾ ਲੱਗੂ।
ਬਾਈ ਇਹਨੂੰ ਲੈ ਕੇ ਸਾਡੀ ਪੰਜਾਬੀ ਮਾਂ ਬੋਲੀ ਦੀ ਇਹ ਗੱਲ ਆ, ਸਾਡੀ ਗੁਰਬਾਣੀ ਮਾਂ ਬੋਲੀ 'ਚ ਲਿਖੀ ਗਈ ਆ, ਗੁਰੂ ਅਮਰਦਾਸ ਮਹਾਰਾਜ ਦੀ ਲਿਪੀ ਦੀ ਗੱਲ ਆ, ਇਸ ਤੋਂ ਉੱਪਰ ਤਾਂ ਸਾਡੇ ਲਈ ਕੁਝ ਵੀ ਨਹੀਂ ਨਾ। ਜੇ ਸਾਡੀ ਜ਼ਬਾਨ, ਜਿਹੜੀ ਜ਼ਬਾਨ 'ਚੋਂ ਅਸੀਂ ਮਾਂ ਬੋਲਿਆ ਪਹਿਲੀ ਵਾਰੀ, ਮਾਂ ਬੰਦਾ ਪੰਜਾਬੀ 'ਚ ਬੋਲਦਾ ਨਾ, ਜੇ ਸਾਡੇ ਤੋਂ ਉਹੀ ਖੁੱਸ ਗਈ, ਸਾਡੀ ਮਾਂ ਤੋਂ ਉੱਪਰ ਤਾਂ ਕੁਝ ਨਹੀਂ ਨਾ, ਸਾਨੂੰ ਜਾਨ ਵੀ ਲਾਉਣੀ ਪਈ ਇਹਦੇ ਪਿੱਛੇ ਲਾਵਾਂਗੇ ਬਾਈ।
ਬਾਈ ਜੀ, ਇੱਕ ਗੱਲ ਹੈ, ਇਹਨਾਂ ਨੇ ਤਾਂ ਤਾਂ ਨਹੀਂ ਏਦਾਂ ਲਿਖਤਾ ਵੀ ਲੁਧਿਆਣੇ ਦੇ ਲੋਕ ਟੁੱਟੀ ਫੁੱਟੀ ਪੰਜਾਬੀ ਬੋਲਦੇ ਆ, ਵਿੱਚੇ ਪੰਜਾਬੀ ਬੋਲਦੇ ਆ, ਵਿੱਚੇ ਇੰਗਲਿਸ਼ ਬੋਲ ਦਿੰਦੇ ਆ, ਵਿੱਚੇ ਹਿੰਦੀ ਬੋਲ ਦਿੰਦੇ ਆ?
ਨਹੀਂ ਬਾਈ, ਦੇਖੋ ਐਵੇਂ ਦੀ ਗੱਲ ਨਹੀਂ, ਪੰਜਾਬ ਜਿਹੜਾ ਵਾ ਗੁਰੂਆਂ ਦੇ ਨਾਂ ਤੇ ਵਸਦਾ, ਵਧੀਆ ਤਰੀਕੇ ਇੰਨੀ ਵਧੀਆ ਡਿਵੀਜ਼ਨ ਕੀਤੀ ਹੈ ਨਾ, ਮਾਲਵਾ, ਮਾਝਾ, ਦੁਆਬਾ, ਪੁਆਧ, ਬਹੁਤ ਵਧੀਆ ਤਰੀਕੇ ਨਾਲ ਜਿਹੜੀ ਆ ਉਹ ਜਿਹੜੀ ਵੰਡ ਕੀਤੀ ਗਈ ਆ ਪੰਜਾਬ ਦੀ ਜਿਹੜੀ ਭਾਸ਼ਾ, ਉਹਨੂੰ ਅਲੱਗ-ਅਲੱਗ ਲੋਕ ਜਿਹੜੇ ਅਲੱਗ-ਅਲੱਗ ਤਰੀਕੇ ਨਾਲ ਬੋਲਦੇ ਨੇ। ਲੁਧਿਆਣੇ ਵਾਲੇ ਲੋਕ ਵੀ ਚੰਗੀ ਪੰਜਾਬੀ ਬੋਲਦੇ ਨੇ, ਤੁਸੀਂ ਚੰਗੀ ਪੰਜਾਬੀ ਬੋਲਦੇ ਹੋ, ਆਪਾਂ ਹੋਰ ਲੋਕਾਂ ਨੂੰ ਵੀ ਦੇਖਦੇ ਹਾਂ ਪੰਜਾਬੀ ਮਾਂ ਬੋਲੀ ਲਈ ਬਹੁਤ ਸੰਘਰਸ਼ ਵੀ ਕਰਦੇ ਨੇ। ਇਹ ਤਾਂ ਜਿਹੜੀਆਂ ਸਾਜ਼ਿਸ਼ਾਂ ਨੇ ਸਰਕਾਰਾਂ ਵੱਲੋਂ ਤੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਵੱਲੋਂ ਕੀਤੀਆਂ ਜਾਂਦੀਆਂ ਨੇ ਕਿ ਸਾਡਾ ਮੋਰਾਲ ਜਿਹੜਾ ਉਹਨੂੰ ਡਾਊਨ ਕਰੀਏ। ਪਰ ਅਸੀਂ ਕਹਿ ਦਈਏ ਜਿਵੇਂ ਅਸੀਂ ਪ੍ਰਤਾਪ ਚੌਂਕ ਦੇ ਵਿੱਚ ਇਹਨਾਂ ਦੀ ਹਿੱਕ 'ਚ ਗੂਠਾ ਦੇ ਕੇ ਸਹੀ ਕਰਾਇਆ ਸੀ ਨਾ, ਕਰਾਉਣਾ ਅਸੀਂ ਇਹਨੂੰ ਵੀ ਆ। ਅਸੀਂ ਨਹੀਂ ਚਾਹੁੰਦੇ ਹੁੰਦੇ ਹਰੇਕ ਚੀਜ਼ ਨੂੰ ਕ੍ਰਿਟੀਸਾਈਜ਼ ਕੀਤਾ ਜਾਵੇ।
ਤਾਂ ਇੱਕ ਵਾਰੀ ਦੇਖ ਲਓ, ਆ ਤਸਵੀਰ ਦਿਖਾ ਦਿਓ। ਇਹ ਕਿਹਾ ਜਾ ਰਿਹਾ ਸੀਗਾ ਵੀ ਪੰਜਾਬ ਦੇ ਵਿੱਚ ਜਿਹੜੀ ਆ ਪੰਜਾਬੀ ਉਹ ਲਾਜ਼ਮੀ ਹੈ, ਪਰ ਆਹ ਤਸਵੀਰ ਦੇਖੋ। ਤੇ ਇਹ ਵੀ ਦੱਸ ਦਈਏ ਵੀ ਜਿਹੜੇ ਚਲਾਨ ਹੋ ਰਹੇ ਸੀ, ਸਰਕਾਰ ਨੂੰ ਮੈਂ ਹੁਣ ਕਹਿ ਰਿਹਾ, ਪ੍ਰਸ਼ਾਸਨ ਨੂੰ ਮੈਂ ਹੁਣ ਕਹਿ ਰਿਹਾ, ਭਾਸ਼ਾ ਵਿਭਾਗ ਨੂੰ ਹੁਣ ਕਹਿ ਰਿਹਾ ਵੀ ਚਲਾਨ ਕੱਟ ਦਿਓ। ਜੇ ਤੁਸੀਂ ਚਲਾਨ ਕਰੋਗੇ, ਇਹਨੂੰ ਇੱਥੋਂ ਹਟਾਓਗੇ, ਸਿਰਫ ਚਲਾਨ ਨਾ ਹੋਵੇ, ਇਹਨੂੰ ਇੱਥੋਂ ਹਟਾਇਆ ਵੀ ਜਾਵੇ, ਸਹੀ ਤਰੀਕੇ ਨਾਲ ਪੰਜਾਬੀ ਇੱਥੇ ਲਿਖੀ ਜਾਵੇ, ਤਾਂ ਅਸੀਂ ਇਹਨਾਂ ਕੈਮਰਿਆਂ ਤੇ, ਇਹਨਾਂ ਮਾਈਕ ਤੇ ਤੁਹਾਡੀ ਤਾਰੀਫ ਵੀ ਕਰਾਂਗੇ। ਜਦਕਿ ਇਹ ਵੀ ਗੱਲ ਕਵਾਂਗੇ ਦੇਰ ਆਏ ਦਰੁਸਤ ਆਏ, ਪਰ ਹਜੇ ਤੱਕ ਦੇਰ ਹੀ ਆ, ਦਰੁਸਤ ਨਹੀਂ ਆਈ। ਆ ਤਸਵੀਰ ਦੇਖ ਸਕਦੇ ਹੋ ਵੀ ਹਜੇ ਤੱਕ ਇੱਥੇ ਪੰਜਾਬੀ ਕਿਉਂ ਨਹੀਂ ਲਿਖੀ ਜਾ ਰਹੀ। ਤਾਂ ਇੱਧਰ ਨੂੰ ਮੈਂ ਕਵਾਂਗਾ ਮੇਰੇ ਪਿੱਛੇ ਆਓ ਜ਼ਰੂਰ। ਟ੍ਰੈਫਿਕ ਕਰਕੇ ਜਿਹੜਾ ਹੈ ਜਾਂ ਹੌਰਨਸ ਕਰਕੇ ਤੁਹਾਨੂੰ ਥੋੜੀ ਜਿਹੀ ਆਵਾਜ਼ ਸੁਣਨ ਦੇ ਵਿੱਚ ਦਿੱਕਤ ਆ ਰਹੀ ਹੋਏਗੀ, ਪਰ ਤੁਹਾਨੂੰ ਹੁਣ ਮੈਂ ਸਾਰੇ ਪਾਸੇ ਜਾ ਕੇ ਦਿਖਾਉਂਦਾ। ਆਹ ਪੰਜਾਬੀ ਲਿਖੀ ਆ, ਪੰਜਾਬੀ ਦਾ ਲਿਖੀ ਨਹੀਂ, ਸਿਰਫ ਲੱਲਾ ਸ਼ਬਦ ਜਿਹੜਾ ਹੈ ਉਹ ਪੰਜਾਬੀ ਦੇ ਵਿੱਚ ਲਿਖਿਆ ਗਿਆ, ਉਹ ਲੱਲੇ ਤੋਂ ਬਾਅਦ ਪੂਰਾ ਇੰਗਲਿਸ਼ ਦੇ ਵਿੱਚ ਲਿਖਿਆ ਗਿਆ। ਤੇ ਜਦੋਂ ਹਿੰਦੀ ਲਿਖਣ ਦੀ ਵਾਰੀ ਆਈ ਮੈਂ ਪਹਿਲਾਂ ਕਹਿੰਦਾ ਵੀ ਸਾਰੀਆਂ ਭਾਸ਼ਾਵਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਸਾਡੀ ਮਾਂ ਬੋਲੀ ਪੰਜਾਬੀ ਹੈ ਤੇ ਤੁਸੀਂ ਸਾਰੀਆਂ ਭਾਸ਼ਾਵਾਂ ਲਿਖੋ, ਅਸੀਂ ਗਲਤ ਨਹੀਂ ਕਹਿੰਦੇ। ਆਹ ਦੇਖ ਲਓ, ਇੱਥੇ ਕਿਉਂ ਨਹੀਂ ਇੰਗਲਿਸ਼ ਕੋਈ ਵਰਤੀ ਗਈ? ਇੱਥੇ ਸੇ ਜਿਹੜਾ ਹੈ ਉਹ ਵੀ ਹਿੰਦੀ ਦੇ ਵਿੱਚ ਲਿਖਿਆ ਹੈਗਾ। ਬਾਈ ਜੀ, ਇੱਥੇ ਤਾਂ ਸੇ ਵੀ ਹਿੰਦੀ 'ਚ ਹੈ, ਸਾਰਾ ਲੁਧਿਆਣਾ ਹਿੰਦੀ 'ਚ ਲਿਖਿਆ ਹੈ, ਇੱਥੇ ਕੋਈ ਗਲਤੀ ਕਿਉਂ ਨਹੀਂ ਹੋਈ?
ਬਾਈ ਉਹੀ ਤਾਂ ਸਾਡੀ ਮਜਬੂਰੀ ਆ ਨਾ, ਸਾਡੇ ਆਪਣੇ ਲੋਕ ਸਾਡੇ ਸਾਡੇ ਨਾਲ ਨਹੀਂ ਖੜਦੇ। ਇਸੇ ਸਾਡੇ ਲੋਕ ਆਪਣੇ ਇੱਥੇ ਨਾਲ ਆ ਕੇ ਖੜ ਜਾਣ, ਇੱਥੇ ਇਕੱਠ ਹੋਵੇ, ਸਰਕਾਰ ਤੇ ਪ੍ਰੈਸ਼ਰ ਬਣੇ, ਸਰਕਾਰ ਨੂੰ ਡਰ ਹੋਵੇ ਵੀ ਜੇ ਅਸੀਂ ਇਹੋ ਜਿਹੀਆਂ ਹਰਕਤਾਂ ਕਰਾਂਗੇ ਸਾਨੂੰ ਵੋਟਾਂ ਨਹੀਂ ਪੈਣੀਆਂ, ਫੇਰ ਤਾਂ ਹੋ ਸਕਦਾ ਠੀਕ ਹੋ ਜਾਵੇ। ਕਿਤੇ ਨਾ ਕਿਤੇ ਇੱਥੇ ਸਾਡੇ ਲੋਕਾਂ ਦੀ ਗਲਤੀ ਹੈ ਜਿਹੜੀ ਆਪਣੀ ਮਾਂ ਬੋਲੀ ਤੋਂ ਦੂਰ ਹੁੰਦੇ ਜਾ ਰਹੇ ਨੇ।
ਉੱਥੇ ਮੈਂ ਦੇਖ ਰਿਹਾ ਸੀ, ਇੱਥੇ ਦਿਲ ਸਹੀ ਆ, ਉੱਥੇ ਦਿਲ ਟੁੱਟ ਗਿਆ ਸੀ ਲੱਗਦਾ।
ਉੱਥੇ ਦਾ ਦਿਲ ਤਾਂ ਪਤਾ ਨਹੀਂ ਹੈ, ਇੱਥੇ ਪੰਜਾਬੀ ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹਨੂੰ ਦੇਖ ਕੇ ਉਹਨਾਂ ਦੇ ਦਿਲ ਬਹੁਤ ਟੁੱਟੇ ਨੇ। ਸੋ ਹੁਣ ਇਹ ਸਰਕਾਰ ਤੈਅ ਕਰੇ ਵੀ ਸਾਡੇ ਦਿਲ ਤੋੜਨੇ ਆ ਕਿ ਇਹ ਦਿਲ ਜਿਹੜਾ ਟੁੱਟਿਆ ਦੇਖ ਕੇ ਸਾਡੇ ਤੇ ਕਾਰਵਾਈ ਕਰਨੀ ਆ।
ਤੁਹਾਨੂੰ ਤੁਹਾਨੂੰ ਲੱਗਦਾ ਕੋਈ ਨਾ ਕੋਈ ਗੁੱਸੇ ਦੇ ਵਿੱਚ ਉਹ ਕਰ ਗਿਆ ਜੀ?
ਬਾਈ ਲੋਕਾਂ ਦੇ ਇਮੋਸ਼ਨ ਹੁੰਦੇ ਆ, ਹੁਣ ਇਹ ਪਤਾ ਨਹੀਂ ਹੋਇਆ ਕਿਵੇਂ ਆ, ਕੋਈ ਇਨਸੀਡੈਂਟ ਹੋਇਆ ਵਾ ਜਾਂ ਕੋਈ ਕਰਕੇ ਗਿਆ। ਇਹ ਤਾਂ ਦੇਖੋ ਕੈਮਰੇ ਲੱਗੇ ਆ ਜਗ੍ਹਾ ਜਗ੍ਹਾ ਤੇ, ਦੇਖ ਲੈਣ ਚੈੱਕ ਕਰਕੇ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ। ਪਰ ਇੱਕ ਗੱਲ ਮੈਂ ਤੁਹਾਨੂੰ ਕਹਿ ਦਿਆਂ, ਜੇ ਕੁਝ ਦਿਨਾਂ ਦੇ ਵਿੱਚ ਠੀਕ ਨਹੀਂ ਹੋਇਆ, ਹੁਣ ਤਾਂ ਪਤਾ ਨਹੀਂ ਨਾ ਉਹ ਕਿਹਨੇ ਤੋੜਿਆ ਵਾ, ਤੇ ਪੰਜਾਬ ਦੇ ਲੋਕਾਂ ਦੇ ਵਿੱਚ ਜਿੰਨਾ ਗੁੱਸਾ ਆ ਨਾ, ਫਿਰ ਤੁਹਾਡੇ ਸਾਹਮਣੇ ਸਾਰੇ ਭੰਨ ਕੇ ਜਾਣਗੇ ਲੋਕ ਬੋਰਡ ਇਹ, ਜੋ ਅੱਜ ਦੇ ਹਾਲਾਤ ਬਣੇ ਹੋਏ ਆ। ਸੋ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਵੀ ਕਮਜ਼ੋਰੀਆਂ ਰਹੀਆਂ ਨੇ, ਅਸੀਂ ਇਕੱਠੇ ਹੋ ਕੇ ਨਹੀਂ ਤੁਰਦੇ, ਉਹਦੇ ਕਰਕੇ ਤਾਂ ਇਹ ਇਹੋ ਜਿਹੇ ਲੋਕ ਨੇ ਜਿਹੜੇ ਆਹ ਸਿਸਟਮ ਸਾਡੇ ਅੱਗੇ ਜਿਹੜਾ ਪੇਸ਼ ਕਰ ਰਹੇ ਨੇ।
ਇੱਕ ਬਾਈ ਜੀ, ਇੱਥੇ ਟ੍ਰੈਫਿਕ ਵੀ ਬੜਾ ਰਹਿੰਦਾ, ਸੁਣਿਆ ਵੀ ਬੜਾ ਵਧੀਆ ਤਾਂ ਚੌਂਕ ਬਣਿਆ, ਪਰ ਟ੍ਰੈਫਿਕ ਪਤਾ ਨਹੀਂ ਕਿਉਂ ਰਹਿੰਦਾ।
ਟ੍ਰੈਫਿਕ ਬਾਈ ਤੁਸੀਂ ਦੇਖੋ, ਪੰਦਰਾਂ ਕਰਮਾਂ ਦੀ ਸੜਕ ਆ, ਪਝੱਤਰ ਪਝੱਤਰ ਕਰਮਾਂ ਦਾ ਜਿਹੜਾ ਵਾ ਚੌਂਕ ਬਣਾਤਾ,
ਫੁੱਟਬਾਲ ਸਟੇਡੀਅਮ ਬਣਾਇਆ ਪੂਰਾ,
ਫੁੱਟਬਾਲ ਸਟੇਡੀਅਮ ਬਣਿਆ ਲੋਕਾਂ ਦੇ ਲੰਘਣ ਲਈ, ਫੁੱਟਬਾਲ ਜਿੰਨੀ ਜਗ੍ਹਾ ਵਾ, ਫੁੱਟਬਾਲ ਜਿੰਨੀ, ਤੇ ਸੈਂਟਰ ਦੇ ਵਿੱਚ ਫੁੱਟਬਾਲ ਜਿੱਡਾ ਗਰਾਊਂਡ ਜਿੰਨੀ ਜਗ੍ਹਾ ਛੱਡੀ ਆ। ਸੋ ਕਿਤੇ ਨਾ ਕਿਤੇ ਜਿਹੜੀ ਇਹ ਲੋਕਾਂ ਨੂੰ, ਜਿਹੜਾ ਸਾਡਾ ਡਿਪਾਰਟਮੈਂਟ ਆ, ਜਿਹੜਾ ਵੀ ਇਹਨਾਂ ਨੂੰ ਦੇਖਦਾ ਵਾ, ਸੜਕ ਡਿਪਾਰਟਮੈਂਟ ਆ ਜੋ ਵੀ, ਉਹਨੂੰ ਵੀ ਇਹਦੇ ਬਾਰੇ ਗੌਰ ਕਰਨਾ ਚਾਹੀਦਾ। ਲੋਕ ਦੇਖੋ ਕਿੰਨੀ ਪਰੇਸ਼ਾਨੀ 'ਚ ਨੇ, ਦੇਖੋ ਦਿਖਾਓ ਵੀਰੇ ਕਿੰਨਾ ਟ੍ਰੈਫਿਕ ਆ, ਉਹ ਸਾਰੇ ਦਿਨ ਦਾ ਇਹੀ ਹਾਲ ਆ ਦੁਪਹਿਰ ਦਾ ਸਾਰੇ।
ਦੁਪਹਿਰ ਦਾ ਟਾਈਮ ਹੈ, ਦੁਪਹਿਰ ਸ਼ਾਮ ਜਾਂ ਸਵੇਰ ਦਾ ਨਹੀਂ ਹੈ।
ਔਰ ਇਸ ਤੋਂ ਉੱਪਰ ਵੱਡੇ ਵੱਡੇ ਐਲੀਵੇਟਡ ਪੁਲ ਬਣੇ ਨੇ ਸਾਢੇ ਸੱਤ ਸੌ ਕਰੋੜ ਦਾ, ਐਡੇ ਦੀ ਤਾਂ ਮੈਟਰੋ ਵੇਚ ਜਾਣੀ ਸੀ।
ਸਾਢੇ ਸੱਤ ਸੌ ਕਰੋੜ ਰੁਪਏ ਲੱਗ।
ਜੇ ਐਡੇ ਐਡਾ ਪੈਸਾ ਲਾ ਕੇ ਲੋਕਾਂ ਦਾ ਖੂਨ ਪਸੀਨੇ ਦਾ, ਲੋਕਾਂ ਨੇ ਐਂ ਟ੍ਰੈਫਿਕ ਦੇ ਵਿੱਚ ਮਰਨਾ ਵਾ, ਤੇ ਫਿਰ ਲਾਹਨਤ ਆ ਸਾਡੇ ਤੇ, ਸਾਡੇ ਸਿਸਟਮ ਦੇ ਉੱਤੇ ਲਾਹਨਤ ਆ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤਾਂ ਇਹ ਮਸਲਾ ਬਹੁਤ ਵੱਡਾ, ਤੁਹਾਨੂੰ ਸ਼ਾਇਦ ਛੋਟਾ ਲੱਗਦਾ ਹੋਵੇ, ਪਰ ਹੁਣ ਮੈਂ ਇਹ ਗੱਲ ਕਹਿ ਰਿਹਾ ਵੀ ਪੰਜਾਬੀ ਹੀ ਕਿਉਂ ਇੱਥੇ ਗਲਤ ਲਿਖੀ ਗਈ। ਪੰਜਾਬੀ ਦੇ ਨਾਲ ਦੇਖ ਸਕਦੇ ਹੋ ਵੀ ਇੱਥੇ ਦਿਲ ਸੇ ਵੀ ਜਿਹੜਾ ਹੈ ਉਹ ਸੇ ਵੀ ਹਿੰਦੀ ਦੇ ਵਿੱਚ ਲਿਖਿਆ ਆਇਆ, ਉੱਥੇ ਸੇ ਵੀ ਇੰਗਲਿਸ਼ 'ਚ ਲਿਖਿਆ ਆਇਆ, ਲੱਲੇ ਤੋਂ ਬਾਅਦ ਸਾਰਾ ਕੁਝ ਇੰਗਲਿਸ਼ ਦੇ ਵਿੱਚ ਲਿਖ ਦਿੱਤਾ ਗਿਆ। ਇਹ ਪੰਜਾਬ 'ਚ ਰਹਿ ਰਹੇ ਆ ਬਾਈ ਜੀ। ਪਹਿਲੀ ਤਾਂ ਗੱਲ ਜਿਨ੍ਹਾਂ ਨੇ ਲਿਖੀ ਉਹਨਾਂ ਦੀ ਗਲਤੀ, ਉਸ ਤੋਂ ਬਾਅਦ ਭਾਸ਼ਾ ਵਿਭਾਗ ਤੁਸੀਂ ਕਿੱਥੇ ਸੁੱਤੇ ਪਏ ਹੋ, ਉਸ ਤੋਂ ਬਾਅਦ ਪ੍ਰਸ਼ਾਸਨ ਤੁਸੀਂ ਕਿੱਥੇ ਸੁੱਤੇ ਪਏ ਹੋ, ਉਸ ਤੋਂ ਬਾਅਦ ਆਹ ਸਰਕਾਰ ਤੁਸੀਂ ਕਿੱਥੇ ਸੁੱਤੇ ਪਏ ਹੋ। ਜਾਗ ਜਾਓ ਹੁਣ। ਹੁਣ ਤਾਂ ਮੈਕਡੋਨਲਡਸ ਵਾਲੇ ਵੀ ਪੰਜਾਬ ਦੇ ਵਿੱਚ ਉੱਪਰ ਮੈਕਡੋਨਲਡਸ ਪੰਜਾਬੀ ਦੇ ਵਿੱਚ ਲਿਖਦੇ ਨੇ। ਜਿਹੜੇ ਬਾਹਰਲੇ ਜਿਹੜੇ ਇੱਥੇ ਬ੍ਰਾਂਡ ਆਉਂਦੇ ਨੇ, ਭਾਵੇਂ ਉਹ ਲਿਵਾਈਸ ਹੋਵੇ, ਭਾਵੇਂ ਉਹ ਜਿਹੜਾ ਮਰਜ਼ੀ ਬ੍ਰਾਂਡ ਹੋਵੇ, ਉਹ ਵੀ ਪੰਜਾਬ ਦੇ ਵਿੱਚ ਆਪਣਾ ਸ਼ੋਰੂਮ ਖੋਲ੍ਹਦੇ ਆ, ਉੱਪਰ ਪੰਜਾਬੀ ਦੇ ਵਿੱਚ ਲਿਖ ਦਿੰਦੇ ਆ।
ਤੇ ਇਹ ਕੀ ਇੱਥੇ ਚੌਂਕਾਂ ਦੇ ਵਿੱਚ ਭਾਸ਼ਾ ਨਹੀਂ ਪੰਜਾਬੀ ਲਿਖੀ ਜਾ ਰਹੀ? ਜੇ ਲਿਖੀ ਜਾ ਰਹੀ ਆ ਤਾਂ ਸਿਰਫ ਲੱਲਾ ਸ਼ਬਦ ਲਿਖਿਆ ਜਾ ਰਿਹਾ। ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ? ਤਾਂ ਹੁਣ ਜਾਗ ਜੋ, ਹੁਣ ਉੱਠ ਜੋ। ਇਹ ਵੀਡੀਓ ਜਿਹੜੀ ਹੈ ਇਹ ਮੈਨੂੰ ਲੱਗਦਾ ਸਾਰੇ ਦੇਖਣਗੇ, ਜੇ ਨਹੀਂ ਦੇਖਣਗੇ ਤਾਂ ਮੈਂ ਕਹਾਂਗਾ ਸਰਕਾਰਾਂ ਤੱਕ, ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚਾ ਦਿਓ ਤੇ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਸਹੀ ਕੀਤਾ ਜਾਵੇ। ਮੈਨੂੰ ਪਤਾ ਇਸ ਤੋਂ ਪਹਿਲਾਂ ਵੀ ਬੜੀਆਂ ਇੰਟਰਵਿਊਜ਼ ਹੋਈਆਂ, ਇਸ ਤੋਂ ਪਹਿਲਾਂ ਵੀ ਜਿਹੜੀ ਸਰਕਾਰ ਨੂੰ ਸਭ ਕੁਝ ਪਤਾ, ਸਰਕਾਰ ਤੱਕ ਇਹ ਗੱਲ ਪਹੁੰਚ ਚੁੱਕੀ ਹੋਈ ਹੈ। ਪਰ ਹੁਣ ਗੱਲ ਹੈ ਵੈ ਵੀ ਲੋਕਾਂ ਨੂੰ ਮੈਂ ਇਹ ਗੱਲ ਕਵਾਂਗਾ, ਲੋਕ ਜਾਗਰੂਕ ਹੋਣ, ਲੋਕ ਜਿਹੜੇ ਆ ਸਰਕਾਰ ਤੋਂ ਸਵਾਲ ਪੁੱਛਣ ਵੀ ਆ ਕੀ ਹੋ ਰਿਹਾ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।